ਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਸੀਂ ਆਏ ਹਾਂ ਜੀ ਖਨੌਰੀ ਬਾਰਡਰ ਤੇ ਤੇ ਆ ਵੇਖੋ ਆਪਣੇ ਹਰਿਆਣੇ ਵਾਲੇ ਸਾਰੇ ਵੀਰ ਇੱਥੇ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ ਇਹ ਆ ਸਾਡੇ ਤਾऊ ਜੀ ਇਹ ਹਰਿਆਣਾ ਔਰ ਪੰਜਾਬ ਬਾਈਚਾਰਾ ਅੱਜ ਤੁਹਾਨੂੰ ਪਤਾ ਲੱਗਦ ਨੇ ਆ ਦੱਸਦ ਨੇ ਵੇਖੋ ਹੁੱਕਾ ਜਿਹੜਾ ਹਰਿਆਣੇ ਦਾ ਮੇਨ ਆ ਪਾਉ ਜੀ ਹੁੱਕੇ ਤੋਂ ਬਿਨਾਂ ਕਿਉਂਕਿ ਵੱਡੇ ਵੱਡੇ ਫੈਸਲੇ ਇਸ ਤਰ੍ਹਾਂ ਬੈਠੇ ਬਾਉ ਜੀ ਕਦੀ ਪੰਚਾਇਤ ਪਿੰਡ ਜਿੰਨਾ ਦੇ ਪਿੰਡ ਕੋਈ ਲੜਾਈ ਝਗੜਾ ਕੋਈ ਵੀ ਗੱਲਬਾਤ ਹੋ ਜੇ ਬਾਉ ਜੀ ਇਹ ਥਾਣੇ ਤੇ ਨਹੀਂ ਜਾਣ ਦਿੰਦੇ ਚੌਂਕੀ ਤੇ ਨਹੀਂ ਜਾਣ ਦਿੰਦੇ ਆਪਣੇ ਬੈਠੇ ਬੈਠੇ ਐਸੇ ਜਿਹਾ ਹੁੱਕਾ ਪੀਣ ਦੇ ਨਾ ਇਤਰਾ ਪੰਚਾਇਤ ਦੇ ਚ ਬਹਿ ਕੇ ਉਹ ਕਿਹਦੇ ਫੈਸਲਾ ਕਰ ਦਿੰਦੇ ਆ ਕਿਉਂ ਤਾਂ ਉਹ ਜੀ ਬਿਲਕੁਲ ਸਹੀ ਬਾਤ ਹੈ ਪੰਚਾਇਤ ਹੈ ਮਹਾ ਰਾਇ ਪੰਚਾਇਤ ਹੈ ਹਾਂ ਜੀ ਹਾਂ ਜੀ 80% ਜੋ ਕੇਸ ਹੈ ਮਹਾ ਰਾਇ ਪੰਚਾਇਤ ਕਾ ਦੁਆਰਾ ਸੋਲਵ ਕਰ ਲਏ ਜਾਏ ਹਨ ਕੇਵਲ 20% ਕੇਸ ਹੈ ਕੋਰਟ ਮੈਂ ਜਾਵੇ ਹਨ ਜੇ ਪੰਚਾਇਤਾਂ ਨਾ ਹੋ ਸਿੱਧਾ ਬੰਦਾ ਪੁਲਿਸ ਪੇ ਜਾਵੇ ਪੁਲਿਸ ਮੁਕਦਮਾ ਦਰਜ ਕਰ ਲੇ ਤਾਂ ਫਿਰ ਮੁਕਦਮਾ ਕਾ ਤੋੜਾ ਨਹੀਂ ਯਾਨੀ 80% ਮੁਕਦਮੇ ਜੋ ਹੀ ਦਰਜ ਹੈ ਔਰ ਬੱਜੇਗੇ 80% ਮதਪੰਚਾਇਤਾਂ ਨੇ ਇਸੇ ਸੇ ਕੰਮ ਕਰਖੇ ਹਨ ਰਾਜਨੀਤੀ ਇਹਨਾਂ ਦਾ ਮਹਰੇ ਲੋਇ ਖੇੜਾ ਹੈ ਬਾਲੋ ਕਾ ਖੇੜਾ ਸੁਰਤਾ ਖੇੜਾ ਜੀ ਔੜਾ ਸਰਪੰਚੇ ਵਾਲਾ ਕੇ 10 10 ਮੁਕਦਮੇ ਤਰਜ਼ ਹੋ ਗਏ ਥੇ ਔਰ एक को तो जेजेपी का था डिप्टी सीएम दुष्यंत चौटाला और एक को थी बीजेपी की कमलेश डांडा दोए पार्टियां ना अलग-अलग सैद दे रहे थे दोए राज में थे बिल्कुल बीजेपी राज में तो वो उनके मतलब 307 के कई पर्चे दर्ज हो गए थे मर्डर वाली बात हो गई थी बिल्कुल जी बिल्कुल लेकिन ਪੰਚਾਇਤ ਨੇ ਆਗੇ ਖਾ ਪੰਚਾਇਤ ਨੇ ਦੋਨੋਂ ਦਾ ਸਮਝੌਤਾ ਕਰਾ ਦਿਆ ਦੋਨੋਂ ਕੇ ਮੁਕਦਮੇ ਦਰਜ ਕਰੇ ਦੋ ਇਹਨੇ ਇਕੱਠੇ ਘਰਾਂ ਰੋਟੀ ਖਿਲਾਇ ਦੀ ਵਾਹ ਜੀ ਵਾਹ ਮਤਲਬ ਰਾਜਨੀਤੀ ਵਾਲੇ ਪਾੜ ਕੇ ਜੋ ਪਾਰਟੀ ਬਾਜ਼ੀਰ ਗੁੰਡਾਗਰਦੀ ਕਰ ਰਹੇ ਹੈ ਪੰਚਾਇਤ ਤੇ ਖਾ ਪੰਚਾਇਤ ਅਲੇ ਸਮਝੋਤੇ ਕਰਨਾ ਹੈ ਪਿਆਰ ਪ੍ਰੇਮ ਭਾਈਚਾਰਾ ਵਧਾਉਣਾ ਹੈ ਵਾਹ ਜੀ ਵਾਹ ਜੀ ਬਹੁਤ ਸਹੀ ਤੇ ਇਹ ਤਾਉ ਜੀ ਇਹ